ਘਰਾਂ ਦੇ ਵਿੱਚੋਂ ਜਿਹੜੇ ਮਰਦ ਸਾਰੇ ਧਰਨੇ ਤੇ ਗਏ ਆ ਔਰ ਪਿੱਛੇ ਔਰਤਾਂ ਜਿਹੜੀਆਂ ਉਹਨਾਂ ਨੇ ਆਪਣੇ ਘਰ ਦਾ ਕਾਰੋਬਾਰ ਸੰਭਾਲਿਆ ਹੋਇਆ।
ਉਹ ਹੁਣ ਜਿਹੜੇ ਗਏ ਉਹ ਮੋਰਚਾ ਜਿੱਤ ਕੇ ਆਉਣਗੇ ਤੇ ਅਸੀਂ ਕੰਮ ਸਾਰਾ ਚਲਾਉਣ ਡਏ ਆਪ। ਮਗਰੋਂ ਅਸੀਂ ਪੱਠੇ ਵੀ ਪਾਉਂਦੇ ਹਾਂ, ਡੰਗਰ ਵੀ ਬਾਹਰ, ਫਸਲਵਾੜੀ ਵੀ ਵੇਖਦੇ ਹਾਂ, ਹੋਰ ਵੀ ਕੰਮ ਕਰਾਉਂਦੇ ਹਾਂ।
ਤੇ ਜਿੱਦਾਂ ਹੁਣ ਮਤਲਬ ਘਰ 'ਚ ਤੁਸੀਂ ਰਾਤ ਇਕੱਲੇ ਰਹਿੰਦੇ ਜੀ, ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ ਲੱਗਦਾ ਡਰ ਸਾਨੂੰ।
ਤੁਸੀਂ ਦੇਖ ਰਹੇ ਹੋ Summer News, ਮੈਂ ਜਸਪਾਲ ਸ਼ਰਮਾ। ਪਿਛਲੇ ਕੁਝ ਦਿਨਾਂ ਤੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਵਿਰੁੱਧ ਇੱਕ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਵਾ। ਉਸ ਸਬੰਧ ਵਿੱਚ ਅਸੀਂ ਪਿੰਡਾਂ ਵਿੱਚ ਆਏ ਹਾਂ, ਜਿੱਥੇ ਕਿ ਇਹ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਜਿਹੜੇ ਮਰਦ ਸਾਰੇ ਧਰਨੇ ਤੇ ਗਏ ਆ ਔਰ ਪਿੱਛੇ ਔਰਤਾਂ ਜਿਹੜੀਆਂ ਉਹਨਾਂ ਨੇ ਆਪਣੇ ਘਰ ਦਾ ਕਾਰੋਬਾਰ ਸੰਭਾਲਿਆ ਹੋਇਆ, ਸਾਰਾ ਕੰਮ ਆਪਣੇ ਹੱਥੀਂ ਕਰ ਰਹੀਆਂ ਨੇ। ਮੈਂ ਉਹਨਾਂ ਬੀਬੀਆਂ ਨਾਲ ਗੱਲਬਾਤ ਕਰੂੰਗਾ ਕਿ ਬੀਬੀ ਜੀ, ਕਿਸ ਤਰ੍ਹਾਂ ਤੁਸੀਂ ਆਪਣਾ ਘਰ ਦਾ ਕਾਰੋਬਾਰ ਸੰਭਾਲਿਆ। ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਕਸ਼ਮੀਰ ਕੌਰ ਜੀ।
ਮਾਤਾ ਜੀ, ਤੁਹਾਡੇ ਘਰ ਚੋਂ ਕੌਣ ਗਿਆ ਉੱਥੇ ਅੰਦੋਲਨ ਤੇ? ਕੌਣ?
ਬੇਟਾ ਜੀ।
ਬੇਟਾ ਗਿਆ।
ਹਾਂਜੀ, ਬੇਟਾ ਹੀ ਇਕੱਲਾ ਇਕੱਲਾ ਹੀ ਗਿਆ।
ਅੱਛਾ ਜੀ, ਤੇ ਪਿੱਛੋਂ ਜਿਹੜਾ ਮਤਲਬ ਘਰ ਦਾ ਕੰਮ ਕਾਰ ਆ, ਜਿੱਦਾਂ ਕਿ ਮੱਝਾਂ ਨੂੰ ਪੱਠੇ ਪਾਉਣੇ ਜਾਂ ਪੱਠੇ ਕੁਤਰਨੇ, ਹੋਰ ਵੀ ਜਿੰਨੇ ਕੰਮ ਜਿਹੜੇ ਕਿ ਬੰਦੇ ਕਰਦੇ ਆ ਕੰਮ, ਉਹ ਫਿਰ ਕੌਣ ਮਗਰੋਂ ਸੰਭਾਲਦਾ?
ਅਸੀਂ ਸੰਭਾਲਾਂਗੇ ਜੀ। ਉਹ ਹੁਣ ਜਿਹੜੇ ਗਏ ਉਹ ਮੋਰਚਾ ਜਿੱਤ ਕੇ ਆਉਣਗੇ ਤੇ ਅਸੀਂ ਕੰਮ ਸਾਰਾ ਚਲਾਉਣ ਡਏ ਆਪ ਹੀ।
ਮਤਲਬ ਤੁਸੀਂ ਉਹਨਾਂ ਨੂੰ ਪੂਰੀ ਖੁੱਲ੍ਹੀ ਛੁੱਟੀ ਦਿੱਤੀ ਵੀ ਜਿੰਨਾ ਚਿਰ ਵੀ ਤੁਹਾਨੂੰ ਉੱਥੇ ਬਹਿਣਾ ਪਵੇ ਤੁਸੀਂ ਬਹੋ।
ਖੁੱਲ੍ਹੀ ਛੁੱਟੀ ਦਿੱਤੀ, ਬਹੁ ਤੇ ਅਸੀਂ ਚਲਾਵਾਂਗੇ ਕੰਮ ਮਗਰੋਂ ਸਾਰਾ।
ਤੇ ਕਿਹੜਾ ਕਿਹੜਾ ਕੰਮ ਤੁਸੀਂ ਮਤਲਬ ਹੁਣ ਮਗਰੋਂ ਕਰਦੇ ਜੇ?
ਮਗਰੋਂ ਅਸੀਂ ਪੱਠੇ ਵੀ ਪਾਉਂਦੇ ਹਾਂ, ਡੰਗਰ ਵੀ ਬਾਹਰ, ਫਸਲਵਾੜੀ ਵੀ ਵੇਖਦੇ ਹਾਂ, ਹੋਰ ਵੀ ਕੰਮ ਕਰਾਉਂਦੇ ਹਾਂ, ਘਰ ਦੇ ਵੀ ਕਰਦੇ ਹਾਂ।
ਹਾਂਜੀ, ਜਿੱਦਾਂ
ਬੱਚਿਆਂ ਨੂੰ ਵੀ ਪੜ੍ਹਨ ਛੱਡਣ ਜਾਣਾ ਪੈਂਦਾ, ਉਹ ਵੀ ਛੱਡਦੇ ਹਾਂ। ਸਾਰੇ ਕੰਮ ਕਰਦੇ ਹਾਂਜੀ, ਸਾਰੇ ਕਰਦੇ, ਸਾਰੇ ਕਰਦੇ ਅਸੀਂ।
ਮਤਲਬ ਜਿਹੜੇ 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 ਕੰਮ ਵੀ ਉਹ ਕਰਦੇ ਸੀ, ਉਹ ਤੁਸੀਂ ਸਾਰੇ ਕੰਮ ਸੰਭਾਲੇ ਆ। ਤੇ ਜਿੱਦਾਂ ਹੁਣ ਮਤਲਬ ਘਰ 'ਚ ਤੁਸੀਂ ਰਾਤ ਇਕੱਲੇ ਰਹਿੰਦੇ ਜੀ, ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ ਲੱਗਦਾ ਡਰ ਸਾਨੂੰ।
ਠੀਕ ਹੈ ਜੀ।
ਹਾਂਜੀ।
ਮਤਲਬ ਕੀ ਕੀ ਚਾਹੁੰਦੇ ਤੁਸੀਂ, ਜਿਹੜੇ ਤੁਹਾਡੀਆਂ ਮੰਗਾਂ ਵਾ ਵੀ ਉਹ ਸਹੀ ਮੰਗਾਂ ਮੰਗ ਲਏ ਤੁਸੀਂ?
ਹਾਂਜੀ, ਸਹੀ ਮੰਗ ਰਹੇ ਹਾਂ ਅਸੀਂ, ਕਿਹੜੀ ਭੀਖ ਮੰਗਣ ਡਏ ਹਾਂ।
ਹਾਂਜੀ, ਮਤਲਬ ਤੁਸੀਂ ਆਪਣੇ ਹੱਕ ਮੰਗਣ ਵਾਸਤੇ ਗਏ ਜੇ।
ਸਹੀ ਮੰਗਦੇ ਹਾਂ। ਹਾਂ, ਹੱਕ ਮੰਗਣ ਵਾਸਤੇ ਗਏ ਹਾਂ, ਜਿੰਨਾ ਚਿਰ ਲੱਗੂਗਾ ਲਾਵਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕੁਲਜੀਤ ਕੌਰ ਹੈ ਜੀ।
ਤੁਹਾਡਾ ਕੌਣ ਗਿਆ ਜੀ ਉੱਥੇ ਬਾਹਰ?
ਜੀ, ਮੇਰੇ ਹਸਬੈਂਡ ਗਏ ਨੇ ਅਤੇ ਉਹਨਾਂ ਤੋਂ ਬਾਅਦ ਮੈਂ ਹੀ ਆਪਣੇ ਘਰ ਦੀ ਜਿਹੜੀ ਦੇਖ ਰੇਖ ਕਰ ਰਹੀ ਹਾਂ।
ਅੱਛਾ ਜੀ,
ਮੇਰੇ ਦੋ ਛੋਟੇ ਬੱਚੇ ਨੇ ਅਤੇ ਇਸ ਟਾਈਮ ਮੇਰੇ ਮਤਲਬ ਮੈਂ ਇਕੱਲੀ ਹਾਂ ਘਰ ਦੇ ਵਿੱਚ ਅਤੇ ਮੈਂ ਉਹਨਾਂ ਨੂੰ ਇਜਾਜ਼ਤ ਦਿੱਤੀ ਹੋਈ ਆਪਣੇ ਵੱਲੋਂ ਕਿ ਤੁਸੀਂ ਜਾਓ, ਜਿੰਨਾ ਟਾਈਮ ਵੀ ਲੱਗੇਗਾ ਤੁਸੀਂ ਉੱਥੇ ਲਾਓ। ਇਹ ਕੋਈ ਭੀਖ ਨਹੀਂ ਮੰਗੀ ਜਾ ਰਹੀ ਹੈ, ਇਹ ਸਾਡੇ ਆਪ ਜੋ ਵੀ ਸੰਵਿਧਾਨ ਦੇ ਵਿੱਚ ਕਾਨੂੰਨ ਜੋ ਆਲਰੇਡੀ ਲਿਖਿਆ ਹੋਇਆ ਹੈ, ਉਹਦੇ ਅਕੋਰਡਿੰਗ ਹੀ ਇਹ ਆਪਣਾ ਮੰਗੀਆਂ ਜਾ ਰਹੀਆਂ ਨੇ ਕਿ ਆਪਣੀ MSP ਜੋ ਵੀ ਆਪਣਾ ਹੈ ਨਾ ਉਹ ਕੀਤੀ ਦਿੱਤੀ ਜਾਵੇ ਕਿਸਾਨਾਂ ਨੂੰ, ਜੋ ਉਹਨਾਂ ਬਣਦੇ ਹੱਕ ਨੇ ਉਹਨਾਂ ਨੂੰ ਦਿੱਤੇ ਜਾਣ।
ਹਾਂਜੀ ਹਾਂਜੀ। ਤੁਹਾਨੂੰ ਲੱਗਦਾ ਕਿ ਇਸ ਵਾਰ ਆਪਣੇ ਜਿਹੜੇ ਕਿਸਾਨ ਵੀਰ ਗਏ ਉਹ ਜੰਗ ਜਿੱਤ ਕੇ ਆਉਣਗੇ?
ਜ਼ਰੂਰ ਜੀ, ਜ਼ਰੂਰ। ਅਤੇ ਬਾਕੀ ਚਲੋ।
ਨਹੀਂ, ਜਿਸ ਤਰ੍ਹਾਂ ਮਤਲਬ ਹਰਿਆਣਾ ਸਰਕਾਰ ਨੇ ਬਹੁਤ ਉਹਨਾਂ ਅਗਾੜੀ ਇਹੋ ਜਿਹੀਆਂ ਮਤਲਬ ਸਖਤ ਪਾਬੰਦੀਆਂ ਲਾਈਆਂ ਵਾ, ਹਰ ਤਰ੍ਹਾਂ ਦੇ ਬੈਰੀਅਰ ਲਾਏ ਆ, ਅਤੇ ਆਪਾਂ ਨੂੰ ਲੱਗਦਾ ਕਿ ਸਾਡੇ ਜਿਹੜੇ ਕਿਸਾਨ ਵੀਰ ਗਏ ਆ ਉਹ ਉਹਨਾਂ ਨੂੰ ਪਾਰ ਕਰਦੇ ਹੋਏ ਆਪਣੀ ਜੰਗ 'ਚ ਫਤਿਹ ਕਰਕੇ ਆਉਣਗੇ?
ਹਾਂਜੀ, ਫਤਿਹ ਕਰਕੇ ਆਉਣਗੇ, ਕਿਉਂਕਿ ਇਹ ਚੀਜ਼ਾਂ ਪਹਿਲਾਂ ਵੀ ਹੋ ਚੁੱਕੀਆਂ ਨੇ। ਪਹਿਲਾਂ ਵੀ ਜਦੋਂ ਕਾਨੂੰਨ ਦੀਆਂ ਆਪਣੀਆਂ ਮੰਗਾਂ ਮੰਗੀਆਂ ਗਈਆਂ ਸੀ ਅੱਗੇ ਵੀ, ਉਦੋਂ ਵੀ ਇਹ ਕੰਮ ਹੋਏ ਨੇ ਅਤੇ ਇਹ ਮੋਰਚਾ ਵਾਹਿਗੁਰੂ ਦੀ ਕਿਰਪਾ ਨਾਲ ਜਿੱਤਿਆ ਜਾਏਗਾ।
ਅਤੇ ਮਗਰੋਂ ਤੁਸੀਂ ਕਿਹੜਾ ਕਿਹੜਾ ਕੰਮ ਸੰਭਾਲਿਆ ਉਹਨਾਂ ਦੇ?
ਜੀ, ਮੈਂ ਆਪਣਾ ਸਾਰੇ ਹੀ ਮੇਰੇ ਆਪਣਾ ਮਤਲਬ ਡੰਗਰ ਵੱਛੇ ਦਾ ਜੋ ਵੀ ਕੰਮ ਹੈ ਆਪਣੇ ਆਪ ਕਰਦੀ ਹਾਂ ਅਤੇ ਮੈਂ ਉਹਨਾਂ ਨੂੰ ਕਿਹਾ ਹੋਇਆ ਕਿ ਜਿੰਨਾ ਵੀ ਇੱਥੇ ਟਾਈਮ ਲੱਗੇਗਾ ਤੁਸੀਂ ਲਾ ਕੇ ਆਓ, ਉਨਾ ਚਿਰ ਆਪਾਂ ਵਾਪਸ ਨਹੀਂ ਮੁੜਨਾ ਜਿੰਨਾ ਤੱਕ ਆਪਣਾ ਫਤਿਹ ਮੋਰਚਾ ਨਹੀਂ ਹੋ ਜਾਂਦਾ। ਅਸੀਂ ਸਾਰਿਆਂ ਦੇ ਨਾਲ ਹਾਂ।
ਠੀਕ ਹੈ, ਧੰਨਵਾਦ ਜੀ। ਮੇਰੇ ਕੋਲ ਹੋਰ ਵੀ ਬੀਬੀਆਂ ਖੜ੍ਹੀਆਂ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਕੌਰ ਜੀ।
ਅਤੇ ਤੁਹਾਡੇ ਵੀ ਗਏ ਆ ਜੀ ਬਾਹਰ?
ਨਹੀਂ ਜੀ, ਮੈਂ ਪ੍ਰਧਾਨ ਇਹਨਾਂ ਦੀ।
ਅੱਛਾ ਜੀ।
ਹਾਂਜੀ, ਅਤੇ ਮੈਂ ਆਸਿਆਂ ਪਾਸਿਆਂ ਤੋਂ ਸਾਰਿਆਂ ਨੂੰ ਕਹਿ ਕਵਾ ਕੇ ਸਾਰਿਆਂ ਨੂੰ ਨਾਲ ਤੋਰਿਆ।
ਅੱਛਾ ਜੀ।
ਹਾਂਜੀ।
ਹਾਂ ਜੀ, ਵੇਖੋ ਇਹ ਵੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਿਹੜੇ ਗਏ ਆ ਚਲੋ ਉਹ ਵੀ ਗਏ, ਪਰ ਪਿੱਛੋਂ ਉਹਨਾਂ ਨੂੰ ਇੱਕ ਉਹਨਾਂ ਨੂੰ ਆਪਾਂ ਤੱਦੀ ਦੇ ਕੇ ਭੇਜਣਾ ਜ਼ਿੰਮੇਵਾਰੀ, ਇਹ ਵੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ। ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਜਿਹੜੇ ਆਪਣੇ ਕਿਸਾਨ ਵੀਰ ਗਏ ਫਿਰ ਇਹ ਆਪਣਾ ਜੰਗ ਜਿੱਤ ਕੇ ਆਉਣਗੇ ਇਸ ਵਾਰ?
ਹਾਂਜੀ ਹਾਂਜੀ, ਜੰਗ ਜਿੱਤ ਕੇ ਆਉਣਗੇ, ਕਿਉਂਕਿ ਆਪਣਾ ਬੈਠੇ ਹਾਂ ਆਪਾਂ, ਠੀਕ ਹੈ ਨਾ, ਆਪਾਂ ਆਪਣਾ ਮੋਰਚਾ ਕੱਢਿਆ, ਮੋਰਚੇ 'ਤੇ ਬੈਠੇ ਹਾਂ। ਜਦੋਂ ਸਾਡੀ ਜੰਗ ਜਿੱਤੂਗੀ ਫਿਰ ਹੀ ਵਾਪਸ ਘਰ ਆਵਾਂਗੇ।
ਜਿੱਦਾਂ ਵੇਖੋ ਇਹਨਾਂ ਨੇ ਦੂਜੀਆਂ ਸਰਕਾਰਾਂ ਨੇ, ਹਰਿਆਣਾ ਸਰਕਾਰ ਨੇ, ਦਿੱਲੀ ਸਰਕਾਰ ਨੇ ਬਹੁਤ ਤਕੜੇ ਇੰਤਜ਼ਾਮ ਕੀਤੇ ਇਸ ਵਾਰ ਕਿ ਅਸੀਂ ਇਹਨਾਂ ਨੂੰ ਅੱਗੇ ਨਹੀਂ ਜਾਣ ਦੇਣਾ। ਕੀ ਲੱਗਦਾ ਆਪਾਂ ਕਿ ਇਸ ਵਾਰ ਆਪਾਂ ਉਹਨਾਂ ਨੂੰ ਜਿਹੜੀਆਂ ਜਿੰਨੀਆਂ ਵੀ ਉਹਨਾਂ ਨੇ ਆਪਣੇ ਅਗਾੜੀ ਉਹਨਾਂ ਨੇ ਰੋਕਾਂ ਲਾਈਆਂ, ਆਪਾਂ ਸਾਰੀਆਂ ਆਪਣੇ ਸਾਡੇ ਕਿਸਾਨ ਵੀਰ ਉਹਨਾਂ ਨੂੰ ਤੋੜ ਕੇ ਅੱਗੇ ਵਧਣਗੇ?
ਵਧਣਗੇ ਜੀ, ਵਧਾਂਗੇ। ਗਏ ਹਾਂ, ਆਪਣੀ ਕੋਸ਼ਿਸ਼ ਕਰਕੇ ਅੱਗੇ ਜਾਵਾਂਗੇ।
ਅਤੇ ਮੈਂ ਕਹਿਣਾ ਚਾਹੂੰਗਾ ਕਿ ਜਿਹੜੀਆਂ ਬੀਬੀਆਂ ਹੋਰ ਵੀ ਜਿਨ੍ਹਾਂ ਦੇ ਆਦਮੀ ਗਏ ਬਾਹਰ, ਅਤੇ ਉਹਨਾਂ ਨੂੰ ਬੀਬੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਪਿੱਛੇ?
ਮੈਂ ਉਹਨਾਂ ਨੂੰ ਕਹੂੰਗੀ ਵੀ ਆਪਣੇ ਕੰਮ ਲੈ ਕੇ ਚੱਲੋ ਅਤੇ ਵੀਰਾਂ ਨੂੰ ਉੱਥੇ ਲੱਗਣ ਦਿਓ ਅਤੇ ਆਪਣਾ ਮੋਰਚਾ ਜਿੱਤ ਕੇ ਫਿਰ ਆਉਣ।
ਠੀਕ ਹੈ, ਧੰਨਵਾਦ ਜੀ। ਵੇਖੋ ਜੀ, ਕੋਈ ਵੀ ਜਿਹੜਾ ਮਰਦ ਕੋਈ ਕੰਮ ਕਰਦਾ ਵਾ, ਉਹਦੇ ਪਿੱਛੇ ਕਹਿੰਦੇ ਨਾ ਔਰਤ ਦਾ ਬੜਾ ਹੱਥ ਹੁੰਦਾ ਵਾ ਕਿਸੇ ਵੀ ਕੰਮ ਜਾਂ ਮਰਦ ਦੇ ਪਿੱਛੇ। ਇਹਨਾਂ ਔਰਤਾਂ ਦਾ ਵੀ ਬੜਾ ਹੱਥ ਆ, ਵੱਡਾ ਹੱਥ ਆ, ਕਿਉਂਕਿ ਜੇ ਮਰਦ ਬਾਹਰ ਗਏ ਆ ਤਾਂ ਇਹਨਾਂ ਨੇ ਬੀਬੀਆਂ ਨੇ ਸਾਰਾ ਪਿੱਛੋਂ ਕਾਰੋਬਾਰ ਸੰਭਾਲਿਆ ਹੋਇਆ। ਜੇਕਰ ਬੀਬੀਆਂ ਕਹਿਣ ਵੀ ਨਹੀਂ ਵੀ ਅਸੀਂ ਨਹੀਂ ਪਿੱਛੋਂ ਕਰ ਸਕਦੀਆਂ, ਤਾਂ ਵਿਚਾਰੇ ਬੰਦੇ ਵੀ ਬਾਹਰ ਕੰਮ 'ਤੇ ਨਹੀਂ ਜਾ ਸਕਦੇ। ਇਹਨਾਂ ਦੀ ਬੜੀ ਬਹਾਦਰੀ ਆ ਉਹਨਾਂ ਦੀ। ਜੇ ਉਹ ਜੰਗ ਜਿੱਤ ਕੇ ਆਉਂਦੇ ਤਾਂ ਉਹਨਾਂ ਦੇ ਵਿੱਚ ਜਿੰਨਾ ਉਹਨਾਂ ਦਾ ਹੱਥ ਆ, ਆਦਮੀ ਦਾ ਹੱਥ, ਉਦੋਂ ਜ਼ਿਆਦਾ ਬੀਬੀਆਂ ਦਾ ਹੱਥ ਵੀ ਕਹਿ ਸਕਦੇ ਹਾਂ, ਕਿਉਂਕਿ ਘਰ ਦਾ ਕਾਰੋਬਾਰ ਸੰਭਾਲਣਾ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਆ। ਧੰਨਵਾਦ ਜੀ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.